Patiala ਵਿੱਚ ਸਰਕਾਰ ਖਿਲਾਫ ਵੱਡਾ ਪ੍ਰਦਰਸ਼ਨ ਕੀਤਾ ਗਿਆ ਹੈ। Nagar Nigam ਤੋਂ ਪਰੇਸ਼ਾਨ ਲੋਕ ਸੜਕਾਂ ਤੇ ਉਤਰ ਆਏ ਹਨ। ਇੱਥੇ ਇਲਜ਼ਾਮ ਲਗਾਇਆ ਜਾ ਰਿਹਾ ਹੈ ਕਿ ਨਾ ਤਾਂ ਸ਼ਹਿਰ ਦੇ ਵਿੱਚ ਸਹੀ ਢੰਗ ਦੇ ਨਾਲ ਸਟਰੀਟ ਲਾਈਟਾਂ ਚੱਲ ਰਹੀਆਂ ਹਨ ਤੇ ਨਾ ਹੀ ਬਿਮਾਰੀਆਂ ਦੇ ਇਲਾਜ ਲਈ ਕੋਈ ਪ੍ਰਬੰਧ ਕੀਤਾ ਜਾ ਰਿਹਾ ਹੈ। ਦੂਜਾ, ਸੀਵਰੇਜ ਦੇ ਹਾਲਾਤ ਵੀ ਬਹੁਤ ਬੁਰੇ ਹੋਏ ਪਏ ਹਨ। ਇਸ ਤੋਂ ਪਰੇਸ਼ਾਨ ਹੋ ਕੇ ਅੱਜ ਲੋਕਾਂ ਨੂੰ ਸੜਕਾਂ ਤੇ ਆਉਣਾ ਪਿਆ ਹੈ। ਜਾਣਕਾਰੀ ਮੁਤਾਬਿਕ ਯੂਥ ਕਾਂਗਰਸ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਤੇ ਮੁੱਢਲੀਆਂ ਸਹੂਲਤਾਂ ਦੇਣ ਦੇ ਵਿੱਚ ਅਸਮਰਥ ਰਹੀ Nagar Nigam ਦੇ ਖਿਲਾਫ ਅੱਜ Nagar Nigam ਦਾ ਗੇਟ ਨੂੰ ਤਾਲਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਇਸ ਦੌਰਾਨ ਪੁਲਿਸ ਤੇ ਯੂਥ ਕਾਂਗਰਸ ਦੇ ਵਰਕਰਾਂ ਵਿਚਕਾਰ ਧੱਕਾ ਮੁੱਕੀ ਵੀ ਹੋਈ। ਯੂਥ ਕਾਂਗਰਸ ਦੇ ਆਗੂਆਂ ਨੇ ਇਹ ਵੀ ਦੋਸ਼ ਲਾਇਆ ਕਿ Nagar Nigam ਅਧਿਕਾਰੀਆਂ ਦੇ ਵੱਲੋਂ ਫੋਨ ਵੀ ਨਹੀਂ ਚੁੱਕੇ ਜਾਂਦੇ ਅਤੇ ਆਗੂਆਂ ਦੇ ਮੁਤਾਬਿਕ Nagar Nigam ਦੇ ਅਧਿਕਾਰੀਆਂ ਦਾ ਧਿਆਨ ਕੇਵਲ ਨਾਜਾਇਜ਼ ਬਿਲਡਿੰਗਾਂ ਬਣਾਉਣ ਦੇ ਵਿੱਚ ਲੱਗਾ ਹੋਇਆ ਹੈ।
ਡਿਮਾਂਡਸ ਦੇਖੋ, Punjab ਸਰਕਾਰ ਜਿਹੜੀ Nagar Nigam Patiala, ਜਿਹੜੀਆਂ ਤੁਸੀਂ ਮੁੱਢਲੀ ਸਹੂਲਤਾਂ ਦੇਣ ਤੋਂ ਵੀ ਜਿਹੜੀ ਪਿੱਛੇ ਪਿੱਛੇ ਨੱਠਦੀ ਆ ਰਹੀ ਹੈ।
ਉੱਪਰ ਚੱਕ ਮਾਈਕ।
ਦੇਖ ਲਓ, ਤੁਸੀਂ ਦੇਖ ਲਓ, ਸਟਰੀਟ ਲਾਈਟਾਂ ਪਿਛਲੇ 1 ਸਾਲ ਤੋਂ ਬੰਦ ਨੇ, ਬਿਲਕੁਲ ਘੁੱਪ ਹਨੇਰਾ, ਜਿਹਦੇ ਕਰਕੇ ਚੈਨ ਸਨੈਚਿੰਗਾਂ ਹੁੰਦੀਆਂ ਨੇ, ਜਿਹਦੇ ਕਰਕੇ ਚੋਰੀਆਂ ਹੁੰਦੀਆਂ ਨੇ।
ਕਿੱਦਾਂ ਦੀਆਂ?
ਤੁਸੀਂ ਗੰਦਾ ਪਾਣੀ ਆ ਰਿਹਾ, ਜਿਹਦੇ ਕਰਕੇ ਹਲਕਾ Patiala ਦਿਹਾਤੀ ਦੇ ਵਿੱਚ ਜਿਹੜੇ ਮੰਤਰੀ ਹੋਣ ਦੇ ਬਾਵਜੂਦ ਉਹਨਾਂ ਦੇ ਹਲਕੇ ਵਿੱਚ ਜਿਹੜੀਆਂ ਦੋ ਡੈਰੀ ਕਰਕੇ ਮੌਤਾਂ ਹੋਈਆਂ, ਸੀਵਰੇਜ ਬਲੌਕ ਪਿਆ, ਰੋਡ ਗਲੀਆਂ ਬਲੌਕ ਪਈਆਂ ਨੇ। ਮੀਂਹ ਦਾ ਬਰਸਾਤੀ ਦਾ ਮੌਸਮ, ਹੁਣ ਫੇਰ ਬਰਸਾਤ ਅਗਲੇ ਹਫਤੇ ਸੁਣਿਆ ਵੀ ਅਸੀਂ ਆਉਣ ਵਾਲੀ ਹੈ। ਪਿਛਲੇ ਪਿਛਲੇ ਸਾਲ 'ਚ ਵੀ ਤੁਸੀਂ ਦੇਖਿਆ ਬਰਸਾਤਾਂ ਕਰਕੇ ਕਿੰਨਾ ਆਪਣਾ ਪਟਿਆਲੇ ਸ਼ਹਿਰ ਦਾ ਬੁਰਾ ਹਾਲ ਹੋਇਆ, ਅਰਬਨ ਸਟੇਟ ਵਰਗੇ ਏਰੀਆ ਦਾ। ਕਿਆ ਇਹ ਸੁੱਤੀ ਪਈ ਸਰਕਾਰ ਨੂੰ, ਕੁੰਭਕਰਨੀ ਦੀ ਨੀਂਦ ਜਿਹੜੀ ਸੁੱਤੀ ਪਈ, ਉਹਨਾਂ ਨੂੰ ਜਗਾਉਣ ਵਾਸਤੇ ਅੱਜ ਅਸੀਂ ਇੱਥੇ ਆਏ ਹਾਂ। ਜਾਂ ਤੇ ਇਹਨਾਂ ਪਟਿਆਲੇ ਦੇ ਲੋਕਾਂ ਦੀਆਂ ਇਹ ਮੰਗਾਂ ਪੂਰੀਆਂ ਕਰਨ, ਨਹੀਂ ਤੇ ਅਸੀਂ ਇੱਥੇ ਪੱਕੇ ਤੌਰ ਧਰਨਾ ਲਾਵਾਂਗੇ ਤੇ ਜੇ ਅਸੀਂ ਸਾਡੀਆਂ ਮੰਗਾਂ ਨਾ ਮੰਨੀਆਂ, ਅਸੀਂ ਕਾਰਪੋਰੇਸ਼ਨ ਨੂੰ ਤਾਲਾ ਵੀ ਲਾਵਾਂਗੇ।
ਪਰ ਜਦੋਂ ਅਸੀਂ ਮੰਤਰੀ ਜੀ ਨਾਲ ਗੱਲ ਕਰਦੇ ਹਾਂ, ਮੰਤਰੀ ਕਹਿੰਦੇ ਸਾਰੀਆਂ ਸੁਵਿਧਾਵਾਂ ਦਿੱਤੀਆਂ ਪਈਆਂ ਨੇ ਇਸ ਤਾਂ।
ਮੰਤਰੀ ਜੀ ਨੂੰ ਪੁੱਛ ਹੀ ਲਓ ਵੀ ਜਿਹੜੇ ਡੇਲੀ ਅਖਬਾਰ 'ਚ ਦੋ ਦੋ ਕਿਸੇ ਕਦੀ ਜਿਹੜਾ ਏਰੀਆ ਫੜ ਲਓ, ਉਸ ਏਰੀਏ 'ਚ ਸੀਵਰੇਜ ਦਾ ਬਲੋਕੇਜ ਕਰਕੇ ਗੰਦਾ ਪਾਣੀ। ਜੇ ਮੰਤਰੀ ਸਾਹਿਬ ਜੀ ਕਹਿੰਦੇ ਸਾਰਾ ਕੁਝ ਠੀਕ ਹੁੰਦਾ ਤੇ ਮੰਤਰੀ ਸਾਹਿਬ ਨੂੰ ਪੁੱਛੇ ਵੀ ਉਹਨੂੰ ਤੁਹਾਡੇ ਡੈਰੀ ਕਰਕੇ ਮੌਤਾਂ ਕਿਉਂ ਹੋ ਗਈਆਂ? ਤੁਸੀਂ ਹੈਲਥ ਮਿਨਿਸਟਰ ਹੋ Punjab ਦੇ, ਤੁਹਾਡੇ ਸ਼ਹਿਰ 'ਚ ਰਜਿੰਦਰਾ ਹਸਪੀਟਲ ਵਰਗੇ ਸ਼ਹਿਰ 'ਚ ਟਾਰਚ ਨਾਲ ਆਪਰੇਟ ਕਰਨਾ ਕਿਉਂ ਪੈ ਗਿਆ? ਤੁਸੀਂ ਸਾਰੀਆਂ ਅਸੀਂ ਨੂੰ ਜਿਹੜੇ ਇਹ ਤੁਸੀਂ ਦੇਖ ਰਹੇ ਹੋ, ਜਿਹੜੇ ਝੂਠ ਦੇ ਨਾਲ ਬਦਲਾਅ ਦੀਆਂ ਗੱਲਾਂ ਕਰਨ ਵਾਸਤੇ ਅੱਜ ਆਏ ਸੀਗੇ, ਸਾਰਾ ਕੁਝ ਝੂਠ ਹੈ। ਤੁਸੀਂ ਅਸੀਂ ਨਹੀਂ ਪੁੱਛਦੇ, ਇਹ ਲੋਕ ਮੁੱਢਲੀਆਂ ਜਿਹੜੀ ਸਹੂਲਤਾਂ ਦੇਣ 'ਚ ਫੇਲ ਹੋਈ, ਆਮ ਮੁਹਾਰੇ ਉੱਠ ਕੇ ਲੋਕ ਇੱਥੋਂ ਆਏ ਨੇ ਤੇ ਇਸ ਕਰਕੇ ਅਸੀਂ ਅੱਜ ਕੁੰਭਕਰਨੀ ਨੀਂਦ ਜਗਾਉਣ ਵਾਸਤੇ ਕਾਰਪੋਰੇਸ਼ਨ
ਆਪੋਜੀਸ਼ਨ ਕਹਿੰਦੇ ਤਕੜੀ ਹੋਵੇ ਤਾਂ ਸਰਕਾਰ ਕੰਮ ਕਰਦੀ ਹੈ, ਤੁਸੀਂ ਤਾਂ ਆਪਣਾ ਕੰਮ ਕਰ ਰਹੇ ਹੋ। ਬੀਜੇਪੀ ਤੇ ਅਕਾਲੀ ਦਲ ਲੱਗਦਾ ਕਿ ਆਪੋਜੀਸ਼ਨ 'ਚ ਹੈ ਜਾਂ ਨਹੀਂ ਹੈ?
ਦੇਖੋ, ਇਹਦੀਆਂ ਗੱਲਾਂ ਬਾਰੇ ਉਹੀ ਦੱਸਣਗੇ। ਅਸੀਂ ਆਪਣਾ ਕੰਮ ਹੈ, ਸਾਡਾ ਫਰਜ਼ ਹੈ, ਅਸੀਂ ਲੋਕਾਂ ਲਈ ਪਹਿਲਾਂ ਵੀ ਕੰਮ ਕਰਦੇ ਆਏ ਹਾਂ ਤੇ ਜਿੱਥੇ ਤੱਕ ਸਾਨੂੰ ਲੋੜ ਪਏਗੀ ਲੋਕੀ ਸਾਨੂੰ, ਅਸੀਂ ਲੋਕਾਂ ਦੇ ਨਾਲ ਬਿਲਕੁਲ ਖੜੇ ਹਾਂ।
ਸਾਰਿਆਂ ਨੂੰ ਬੇਨਤੀ ਹੈ ਜੀ,
ਬਿਲਕੁਲ ਜੀ, ਮੇਰੇ ਕੋਲ ਬਿਲਕੁਲ phones, WhatsApp calls, WhatsApp message, text message commissioner ਸਾਹਿਬ ਦੇ, ਐਸਸੀ ਸਾਹਿਬ ਦੇ, ਐਕਸੀਅਨ ਸਾਹਿਬ ਦੇ, ਜੇਈ, ਐਸਡੀਓ, ਐਕਸੀਅਨ ਤੇ ਫੋਨ ਹੀ ਨਹੀਂ ਚੱਕਦੇ ਕਿਸੇ ਦਾ। ਉਹ ਤੇ ਕਹਿੰਦੇ ਸਾਡੇ ਕੋਲ ਦੇਣ ਲਈ ਪੈਸਾ ਨਹੀਂ ਹੈਗਾ, ਅਫਸਰ ਠੇਕੇਦਾਰਾਂ ਨੂੰ। ਇਸ ਕਰਕੇ ਅਸੀਂ ਸਟਰੀਟ ਲਾਈਟਾਂ ਠੀਕ ਨਹੀਂ ਕਰ ਸਕਦੇ। ਤੁਸੀਂ ਜੇ ਤੁਹਾਡੇ ਕੋਲ ਪੈਸਾ ਨਹੀਂ ਹੈ ਤੇ ਕਾਹਦੇ ਵਾਸਤੇ ਤੁਸੀਂ ਤਨਖਾਹਾਂ ਲੈ ਰਹੇ ਹੋ? ਇਸ ਕਰਕੇ ਅਸੀਂ ਨੂੰ ਕਹਿੰਦੇ ਵੀ ਕਾਰਪੋਰੇਸ਼ਨ ਨੂੰ ਤਾਲਾ ਲਾਇਆ ਜਾਵੇ। ਤੁਸੀਂ ਲੋਕਾਂ ਦਾ ਜਿਹੜਾ ਟੈਕਸ ਇਕੱਠਾ ਕਰਦੇ ਹੋ, ਪ੍ਰੋਪਰਟੀ ਟੈਕਸ ਇਕੱਠਾ ਕਰਦੇ ਹੋ, ਤੁਸੀਂ ਵਾਟਰ ਸੀਵਰੇਜ ਦੇ ਬਿੱਲ ਲੈਂਦੇ ਹੋ, ਕਾਹਦੇ ਵਾਸਤੇ ਲੈਂਦੇ ਹੋ? ਉਹ ਕਿਸੇ ਦਾ ਇੱਕ ਦਿਨ ਨਾ ਭਰਿਆ ਜਾਵੇ, ਤੁਸੀਂ ਉਹਨੂੰ ਤਾਲਾ ਲਾਣਾ ਆ ਜਾਂਦੇ ਹੋ, ਉਹਦਾ ਕਨੈਕਸ਼ਨ ਕੱਟਣ ਆ ਜਾਂਦੇ ਹੋ। ਜੇ ਤੁਸੀਂ ਅਸੀਂ ਫ੍ਰੀ ਦੀ ਤਨਖਾਹਾਂ ਨਹੀਂ ਦੇਵਾਂਗੇ, ਇਸ ਕਰਕੇ ਅਸੀਂ ਕਾਰਪੋਰੇਸ਼ਨ ਨੂੰ ਤਾਲਾ ਲਾਵਾਂਗੇ। ਨਾ ਤੇ ਜਾਂ ਤੇ ਕਮਿਸ਼ਨਰ ਸਾਹਿਬ ਥੱਲੇ ਆ ਕੇ ਇਹਨਾਂ ਸਾਡੀਆਂ ਮੰਗਾਂ ਨੂੰ ਸੁਣਨ, ਨਾ ਇਹਦਾ ਹੱਲ ਕਰ ਪੱਕੇ ਤੌਰ ਤੇ ਹੱਲ ਕਰਨ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ Subscribe ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।